ਸੀਗੀ, ਕਿੰਨੇ ਪਲੇਅਰ ਭਰਤੀ ਹੋਏ, ਹਨਾ? ਉਹਨਾਂ ਨੂੰ ਹੀ ਦੇਖ ਕੇ ਅਸੀਂ ਇੰਨਾ ਅੱਗੇ ਆਏ ਹਾਂ ਕਿ ਵੀ ਅਸੀਂ ਗੇਮ ਕਰਨੀ, ਕਿ ਜਿਵੇਂ ਹੁਣ ਫਲਾਨੀ, ਜਿਵੇਂ ਮੰਨ ਲਓ ਹਾਕੀ ਦਾ ਪਲੇਅਰ ਆ, ਉਹਨਾਂ ਨੂੰ ਦੇਖ ਕੇ ਅਸੀਂ ਮੋਟੀਵੇਟ ਹੋਏ ਹਾਂ ਕਿ ਉਹ ਇੰਡੀਆ ਲੈਵਲ ਤੇ ਰਿਪਰੈਜ਼ੈਂਟ ਕਰਦਾ ਹੈ। ਹੁਣ ਮੰਨ ਲਓ ਤੁਸੀਂ ਹਾਕੀ 'ਚ ਕਹਿੰਦੇ ਕਿ ਹਾਕੀ 'ਚ 9-10 ਪਲੇਅਰ ਐਵੇਂ ਦੇ ਜਿਹੜੇ ਮਤਲਬ ਪੰਜਾਬ ਦੇ ਨੇ, ਉਹ ਇੰਡੀਆ ਨੂੰ ਰਿਪਰੈਜ਼ੈਂਟ ਕਰਦੇ ਨੇ। ਇਸੇ ਤਰ੍ਹਾਂ ਅਸੀਂ ਵੀ ਹਾਂ, ਸਾਨੂੰ ਵੀ ਹੁੰਦਾ ਕਿ ਅਸੀਂ ਪੰਜਾਬ ਦੇ ਪਲੇਅਰ, ਅਸੀਂ ਵੀ ਕਰੀਏ ਇੰਡੀਆ ਨੂੰ ਰਿਪਰੈਜ਼ੈਂਟ ਤੇ ਸਾਨੂੰ ਵੀ ਉੱਤੇ ਲਿਆਇਆ ਜਾਵੇ। ਸਾਡੀ ਬਸ ਇਹ ਹੈ ਕਿ ਸਾਨੂੰ ਸਾਡੀ ਮਤਲਬ ਆਵਾਜ਼ ਪਹੁੰਚਾਈ ਜਾਵੇ ਉੱਥੇ ਤੱਕ। ਹੁਣ
ਇਸ ਮੈਟਰ ਨੂੰ ਲੈ
ਪਹਿਲਾਂ, ਹਾਂਜੀ, ਕੋਚ ਲਈ ਤਾਂ ਪਹਿਲਾ ਕਦਮ ਸਾਡਾ ਹੀ ਹੈ ਜੀ।
ਤੁਹਾਨੂੰ ਅੰਦਾਜ਼ਾ ਹੈਗਾ ਤੁਹਾਡੇ ਕਿੰਨੇ ਕੁ ਖਿਡਾਰੀ ਹੈਗੇ ਆ ਜਿਹੜੇ ਕਿ ਇਸ
ਸਰ, 250 300 ਦੇ।
ਸਰ, ਤੇ ਤੁਸੀਂ ਦੇਖੋ, 2016 ਚ ਸਾਰੇ ਸਪੋਰਟਸ ਪਰਸਨ ਭਰਤੀ ਹੋਏ ਸੀਗੇ, ਹਨਾ? ਹੁਣ ਤੁਸੀਂ ਸੋਚੋ, 2016 ਤੋਂ ਲੈ ਕੇ ਅੱਜ ਤੱਕ ਉਹਨਾਂ ਨੂੰ ਦੇਖ ਕੇ ਕਿੰਨੇ ਪਲੇਅਰ ਜਿਹੜੇ ਮਿਹਨਤ ਕਰਕੇ ਇੰਨੀ ਅੱਗੇ ਆਏ ਹੋਣੇ ਆ।
ਮੈਡਮ, ਰੇਲਵੇ
ਦੇਖੋ ਤੁਸੀਂ
ਪੰਜਾਬ 'ਚ ਇਹੀ ਸੈਂਟਰ ਆ ਕਿ ਜਿਹੜਾ ਗੇਮ ਨੂੰ, ਗੇਮ ਦੇ ਨਾਲ ਨਾਲ ਨੌਕਰੀ, ਨੌਕਰੀ ਦੇ ਨਾਲ ਨਾਲ ਆਪਣੀ ਗੇਮ ਨੂੰ ਕੰਟੀਨਿਊ ਕਰ ਸਕਦੇ ਹੋ।
ਦੇਖੋ, ਪੰਜਾਬ ਐਂਡ ਸਿੰਧ ਬੈਂਕ ਦੇ ਵਿੱਚ ਵੀ ਸਾਰੇ ਪਲੇਅਰਸ ਨੇ।
ਸਰ, ਉਹਨਾਂ ਲਈ ਡਿਪਾਰਟਮੈਂਟ
ਹਰਭਜਨ ਸਿੰਘ ਵੀ ਇੱਥੋਂ ਗਿਆ।